ਵਿਜ਼ਨ ਤਾਂ ਇਹੀ ਆ ਕਿ ਆਪਣੇ ਸਾਰੇ ਭੈਣ ਭਰਾ ਇੱਕੋ ਮਾਨਸ ਕੀ ਜਾਤ ਆ, ਕਿ ਕਿਵੇਂ ਸੇਵਾ ਕੀਤੀ ਜਾਵੇ। ਮੇਰੇ ਮਾਤਾ ਪਿਤਾ ਨੇ ਮੈਨੂੰ ਇਹੀ ਸਿਖਾਇਆ ਕਿ ਜਿਹੜਾ ਬੰਦਾ ਦੁਖੀ ਆ, ਉਹਨੂੰ ਦਵਾਈ ਮਿਲ ਜਾਵੇ, ਜਿਹੜੇ ਬੰਦੇ ਸੱਟ ਲੱਗੀ ਆ, ਉਹਨੂੰ ਪੱਟੀ ਹੋ ਜਾਵੇ, ਇਸ ਤੋਂ ਵੱਡੀ ਕੋਈ ਸੇਵਾ ਨਹੀਂ ਹੋ ਸਕਦੀ। ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਆਪਣਾ ਦੱਤ ਦੇਵ ਭਾਖੜੀ ਆਰਜ਼ੂ ਹਸਪਤਾਲ ਰਾੜਾ ਸਾਹਿਬ ਤੋਂ ਰੂਬਰੂ ਹੋ ਰਿਹਾ। ਦਾਸ ਤੁਹਾਡੇ ਸਾਰਿਆਂ ਅੱਗੇ ਇਹ ਬੇਨਤੀ ਕਰਨੀ ਚਾਹੁੰਦਾ ਕਿ ਮੈਡੀਕਲ ਲਾਈਨ ਦੇ ਵਿੱਚ, ਸਿਹਤ ਸਹੂਲਤਾਂ ਦੇ ਵਿੱਚ ਜਿਹੜਾ ਮੈਡੀਕਲ ਇਲਾਜ ਆ, ਦਿਨੋਂ ਦਿਨ ਬਹੁਤ ਮਹਿੰਗਾ ਹੁੰਦਾ ਜਾ ਰਿਹਾ, ਕਿ ਆਰਜ਼ੂ ਹਸਪਤਾਲ ਪਿਛਲੇ 12 ਸਾਲਾਂ ਤੋਂ ਤੁਹਾਡੀ ਸੇਵਾ ਦੇ ਵਿੱਚ ਨਿਰੰਤਰ ਹਾਜ਼ਰ ਹੈ ਤੇ ਹਾਜ਼ਰ ਰਹੇਗਾ। ਦੱਤ ਦੇਵ ਭਾਖੜੀ ਦਾ ਕਹਿਣਾ ਇਹ ਹੈ ਕਿ ਜਿਵੇਂ ਇੱਥੇ ENT ਦੇ ਡਾਕਟਰ, ਹਾਰਟ ਦੇ ਡਾਕਟਰ, ਨਿਊਰੋ ਦੇ ਡਾਕਟਰ, ਪੇਟ ਦੇ ਡਾਕਟਰ, ਹਰ ਤਰ੍ਹਾਂ ਦੀ ਸੁਵਿਧਾ ਇਸ ਹਸਪਤਾਲ ਦੇ ਅੰਦਰ ਦਿੱਤੀ ਜਾ ਰਹੀ ਹੈ। ਜੋ ਡਾਕਟਰ ਅਪੋਲੋ DMC ਦੇ ਨੇ, ਉਹ ਇੱਥੇ ਆਰਜ਼ੂ ਹਸਪਤਾਲ ਰਾੜਾ ਸਾਹਿਬ 'ਚ ਆਉਂਦੇ ਨੇ। 20 ਰੁਪਏ ਦੀ ਪਰਚੀ ਫੀਸ 'ਤੇ ਹਰ ਤਰ੍ਹਾਂ ਦਾ ਜਿਹੜਾ ਬੰਦਾ ਸਲਾਹ ਮਸ਼ਵਰਾ ਡਾਕਟਰ ਸਾਹਿਬ ਨਾਲ, ਸੁਪਰ ਸਪੈਸ਼ਲਿਸਟ ਨਾਲ ਆ ਕੇ ਆਰਜ਼ੂ ਹਸਪਤਾਲ ਰਾੜਾ ਸਾਹਿਬ ਕਰ ਸਕਦਾ ਹੈ। ਆਪਦੀਆਂ ਪੁਰਾਣੀਆਂ ਰਿਪੋਰਟਾਂ ਲਿਆ ਕੇ ਜੋ ਵੀ ਗੱਲਬਾਤ ਕਰਨੀ, ਡਾਕਟਰ ਨਾਲ ਸਿੱਧੀ ਡਾਇਰੈਕਟ ਕਰ ਸਕਦਾ ਹੈ। ਅਤੇ ਜਿਵੇਂ ਆਪਣੇ ਤੁਸੀਂ ਦੇਖਦੇ ਹੀ ਹੋ ਕਿ ਬਜ਼ੁਰਗਾਂ ਦੇ ਜਵਾੜੇ ਸਿਰਫ ਆਰਜ਼ੂ ਹਸਪਤਾਲ ਦੇ ਵਿੱਚ ਸਿਰਫ 1500 ਰੁਪਏ ਦੇ ਵਿੱਚ ਲਗਾਏ ਜਾਂਦੇ ਹਨ, ਕੋਈ ਐਕਸਟਰਾ ਖਰਚਾ ਨਹੀਂ ਹੈ। ਅਤੇ ਜਿਵੇਂ ਦੰਦ ਕੱਢਣਾ, ਉਹ ਬਿਲਕੁਲ ਫ੍ਰੀ ਹੈ। ਇਹ ਸੇਵਾ ਨਿਰੰਤਰ ਚੱਲਦੀ ਹੈ, ਨਿਰੰਤਰ ਚੱਲਦੀ ਰਹੇਗੀ ਆਪ ਸਭ ਦੇ ਸਹਿਯੋਗ ਦੇ ਨਾਲ। ਜਿਵੇਂ ਆਯੁਸ਼ਮਾਨ ਭਾਰਤ ਕਾਰਡ ਦੇ ਤਹਿਤ ਬਹੁਤ ਸਾਰੇ ਲੋਕਾਂ ਨੂੰ ਇਹ ਨਹੀਂ ਪਤਾ ਕਿ ਇਸ ਵਿੱਚ ਕਿਹੜੇ ਕਿਹੜੇ ਆਪਰੇਸ਼ਨ ਫ੍ਰੀ ਹੁੰਦੇ ਹਨ। ਜਿਵੇਂ ਕਿ ਚੂਲੇ ਬਦਲਣ ਦਾ ਆਪਰੇਸ਼ਨ, ਜਿਨ੍ਹਾਂ ਨੂੰ ਹਿੱਪ ਰਿਪਲੇਸਮੈਂਟ ਸਰਜਰੀ ਕਿਹਾ ਜਾਂਦਾ, ਜਿਨ੍ਹਾਂ ਦੇ ਚੂਲੇ ਘਸ ਜਾਂਦੇ ਆ 30-35 ਸਾਲ ਦੀ ਉਮਰ ਵਿੱਚ ਜਾਂ ਸੱਟ ਲੱਗਣ ਕਰਕੇ ਖਰਾਬ ਹੋ ਜਾਂਦੇ ਆ, ਤਾਂ ਆਰਜ਼ੂ ਹਸਪਤਾਲ ਦੇ ਵਿੱਚ ਉਹ ਆ ਕੇ ਬਿਲਕੁਲ ਫ੍ਰੀ ਆਫ ਕਾਸਟ ਆਪਣਾ ਹਿੱਪ ਰਿਪਲੇਸਮੈਂਟ ਸਰਜਰੀ ਕਰਵਾ ਸਕਦੇ ਆ, ਜੋ ਕਿ ਬਾਹਰ ਵੱਡੇ ਹਸਪਤਾਲਾਂ ਦੇ ਵਿੱਚ ਉਹ 2-2.5 ਲੱਖ ਦੇ ਰੁਪਏ ਵਿੱਚ ਕੀਤੀ ਜਾਂਦੀ ਹੈ। ਕਿਡਨੀ ਸਟੋਨ ਦਾ ਆਪਰੇਸ਼ਨ ਜਾਂ ਪਿਸ਼ਾਬ ਦੇ ਰਸਤੇ ਫਸੀ ਹੋਈ ਪੱਥਰੀ ਦਾ ਆਪਰੇਸ਼ਨ, ਗਦੂਦਾਂ ਦਾ ਇਲਾਜ, ਇਹ ACL ligament, ਜਿਨ੍ਹਾਂ ਦੇ ਕਬੱਡੀ ਖਿਡਾਰੀ ਨੇ ਜਾਂ ਫੁੱਟਬਾਲ ਖਿਡਾਰੀ ਨੇ, ਖੇਡਦੇ ਹੋਏ, ਗੇਮ ਕਰਦੇ ਹੋਏ ਉਹਨਾਂ ਦੇ ਲਿਗਾਮੈਂਟ ਇੰਜਰੀ ਹੋ ਜਾਂਦੀ ਹੈ, ACL tear ਹੋ ਜਾਂਦਾ ਹੈ, ਤਾਂ ਉਹ ਵੀ ਰਾੜਾ ਸਾਹਿਬ ਦੀ ਧਰਤੀ 'ਤੇ ਦੂਰਬੀਨ ਦੇ ਨਾਲ, ਆਰਥੋਸਕੋਪੀ ਜਰਮਨੀ ਟੈਕਨੀਕ ਦੇ ਨਾਲ ਸੁਪਰ ਸਪੈਸ਼ਲਿਸਟ ਡਾਕਟਰਾਂ ਦੁਆਰਾ ਉਹ ਲਿਗਾਮੈਂਟ ਦਾ ਜਿਹੜਾ ਆਪਰੇਸ਼ਨ ਆ, ਆਰਜ਼ੂ ਹਸਪਤਾਲ ਦੇ ਵਿੱਚ ਬਿਲਕੁਲ ਆਯੁਸ਼ਮਾਨ ਭਾਰਤ ਕਾਰਡ ਦੇ ਤਹਿਤ ਬਿਲਕੁਲ ਫ੍ਰੀ ਕੀਤਾ ਜਾਂਦਾ ਹੈ।
ਦੋਸਤੋ, ਅੱਖਾਂ ਦੇ ਜਿਹੜੇ ਲੈਂਜ ਨੇ, 3500 ਰੁਪਏ ਦੇ ਵਿੱਚ ਫੇਕੋ ਸਰਜਰੀ ਆਰਜ਼ੂ ਹਸਪਤਾਲ ਵਿੱਚ ਸਟਾਰਟ ਹੈ। ਤੁਸੀਂ ਆ ਕੇ ਇੱਥੇ ਨਿਰੰਤਰ ਸਲਾਹ ਲੈ ਸਕਦੇ ਹੋ। ਸਾਰੇ ਡਿਪਾਰਟਮੈਂਟ ਇੱਥੇ ਚੱਲਦੇ ਹਨ। ਜਿਨ੍ਹਾਂ ਲੋਕਾਂ ਨੂੰ ਦਿਲ ਦੀ ਸਮੱਸਿਆ, ਸਾਹ ਚੜ੍ਹਦਾ, ਘਬਰਾਹਟ ਹੁੰਦੀ ਆ, ਦਿਲ ਦੀ ਧੜਕਣ ਦਾ ਘਟਣਾ ਵਧਣਾ ਜਾਂ BP ਦਾ ਅਨਕੰਟਰੋਲ ਰਹਿਣਾ, ਕਿ ਗੋਲੀ ਖਾ ਲਈ ਪਰ ਸਾਡਾ ਫਿਰ ਵੀ ਸਿਰ ਭਾਰੀ ਭਾਰੀ ਰਹਿੰਦਾ, ਗਰਦਨ ਦੇ ਵਿੱਚ ਦਰਦ ਹੁੰਦੀ ਆ ਜਾਂ ਸਾਡਾ ਸਾਹ ਫੁੱਲਦਾ ਚੱਲਣ ਲੱਗੇ, ਇਸ ਤਰੀਕੇ ਦੀਆਂ ਜੇ ਤੁਹਾਡੇ ਵਿੱਚ ਵੀ ਕਿਸੇ ਦੋਸਤ ਵਿੱਚ ਜਾਂ ਪਰਿਵਾਰਕ ਮੈਂਬਰ ਦੇ ਵਿੱਚ ਇਹ ਅਲਾਮਤਾਂ ਆਉਂਦੀਆਂ ਨੇ ਤਾਂ ਇਹਨਾਂ ਨੂੰ ਇਗਨੋਰ ਨਾ ਕਰੋ। ਸੁਪਰ ਸਪੈਸ਼ਲਿਸਟ ਡਾਕਟਰ ਜੋ ਕਿ ਅਪੋਲੋ ਹਸਪਤਾਲ ਰਾੜਾ ਸਾਹਿਬ ਦੇ ਵਿੱਚ ਆਉਂਦੇ ਹਨ, ਸਿਰਫ 20 ਰੁਪਏ ਦੀ ਪਰਚੀ ਫੀਸ 'ਤੇ ਉਹ ਤੁਹਾਨੂੰ ਦੇਖਦੇ ਹਨ। ਦੋਸਤੋ, ਜਿਵੇਂ ECG ਦਾ ਜ਼ਿਕਰ ਕਰਦੇ ਹਾਂ, ਸਿਰਫ 100 ਰੁਪਏ ਵਿੱਚ ਕੀਤੀ ਜਾਂਦੀ ਹੈ। ਜਿਵੇਂ ਡਿਜੀਟਲ ਐਕਸਰੇ, ਰੰਗੀਨ ਐਕਸਰੇ ਦੀ ਆਪਾਂ ਗੱਲ ਕਰਦੇ ਹਾਂ, ਸਿਰਫ 100 ਰੁਪਏ ਵਿੱਚ ਕੀਤੇ ਜਾਂਦੇ ਹਨ। ਅਤੇ ਜਿਹੜੇ ਗੋਡਿਆਂ ਦੀ ਸਰਜਰੀ ਆ, ਸਿਰਫ 90,000 ਰੁਪਏ ਵਿੱਚ। ਕੋਈ ਐਕਸਟਰਾ ਖਰਚਾ ਨਹੀਂ, ਕੋਈ ਦਵਾਈਆਂ ਦਾ ਖਰਚਾ ਨਹੀਂ, ਕੋਈ ਬੈੱਡ ਦਾ ਖਰਚਾ ਨਹੀਂ, ਕਿਸੇ ਕਿਸਮ ਦਾ ਕੋਈ ਹੋਰ ਖਰਚਾ ਨਹੀਂ ਹੈ, ਕੋਈ ਵਾਧੂ ਖਰਚਾ ਨਹੀਂ ਹੈ। ਤੁਸੀਂ 90,000 ਦੇ ਵਿੱਚ ਆਪਣਾ ਗੋਡਾ ਪਵਾ ਕੇ ਘਰੇ ਜਾ ਸਕਦੇ ਹੋ। ਜਾਂ ਦੋਸਤੋ, ਤੁਹਾਨੂੰ ਕਿਸੇ ਕਿਸਮ ਦੀ ਸਪਾਈਨ ਦੀ ਪ੍ਰੋਬਲਮ ਆ, ਡਿਸਕ ਦੀ ਪ੍ਰੋਬਲਮ ਆ, ਤਾਂ ਸਾਡੇ ਕੋਲ ਰੀੜ੍ਹ ਦੀ ਹੱਡੀ ਦੇ ਸੁਪਰ ਸਪੈਸ਼ਲਿਸਟ ਡਾਕਟਰ ਹਰ ਸ਼ੁੱਕਰਵਾਰ ਆਉਂਦੇ ਨੇ। ਤੁਸੀਂ ਉਹਨਾਂ ਨੂੰ ਵੀ ਆ ਕੇ ਮਿਲ ਸਕਦੇ ਹੋ ਅਤੇ ਆਪਣਾ ਜਿਹੜਾ ਇਲਾਜ ਆ ਵਧੀਆ ਕਰਵਾ ਸਕਦੇ ਹੋ। ਦੋਸਤੋ, ਅੱਗੇ ਹੋਰ ਬਹੁਤ ਸੇਵਾਵਾਂ ਨੇ, ਜਿਸ ਤਰੀਕੇ ਅਸੀਂ ਮੰਨ ਲਓ ਪਿੱਤੇ ਦੀ ਪੱਥਰੀ ਦਾ ਆਪਰੇਸ਼ਨ, ਹਰਨੀਆ ਦਾ ਆਪਰੇਸ਼ਨ, ਬੱਚੇਦਾਨੀ ਦੀਆਂ ਰਸੌਲੀਆਂ ਦੇ ਆਪਰੇਸ਼ਨ, ਹਰ ਤਰ੍ਹਾਂ ਦੇ ਜਿਹੜੇ ਇਲਾਜ ਆ, ENT ਨੱਕ ਕੰਨ ਗਲੇ ਦੇ ਰਿਲੇਟਡ ਜਾਂ ਇੰਡੋਸਕੋਪੀ, ਪੇਟ ਦੀਆਂ ਬਿਮਾਰੀਆਂ, ਜਿਵੇਂ ਕਿਸੇ ਨੂੰ ਪੀਲੀਆ ਹੋ ਜਾਂਦਾ ਜਾਂ ਕਾਲਾ ਪੀਲੀਆ ਹੈ, ਤਾਂ ਉਸ ਤਰੀਕੇ ਦੇ ਜਿਹੜੇ ਇਲਾਜ ਨੇ ਉਹ ਵੀ ਤੁਸੀਂ ਆਰਜ਼ੂ ਹਸਪਤਾਲ ਆਪਣੇ ਨਗਰ ਦੇ ਵਿੱਚ, ਘਰ ਦੇ ਵਿੱਚ ਗੰਗਾ ਵਹਿੰਦੀ ਹੈ। ਤੁਹਾਨੂੰ ਹੁਣ ਵੱਡੇ ਸ਼ਹਿਰਾਂ ਦੇ ਵਿੱਚ ਜਾਣ ਦੀ ਲੋੜ ਨਹੀਂ। ਤੁਸੀਂ ਇੱਥੇ ਆ ਕੇ ਜਿਹੜਾ ਆਪਣਾ ਇਲਾਜ ਆ ਵਧੀਆ ਅਤੇ ਸਸਤਾ ਕਰਵਾ ਸਕਦੇ ਹੋ। ਅਸੀਂ ਤੁਹਾਡੀ ਮਿਹਨਤ ਦੇ ਕਮਾਏ ਹੋਏ ਪੈਸਿਆਂ ਦੀ ਬਹੁਤ ਕਦਰ ਕਰਦੇ ਹਾਂ ਅਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਲੱਗੀ ਤਾਂ ਇਹਨਾਂ ਨੂੰ ਆਮ ਪਬਲਿਕ ਤੱਕ ਜਨਤਕ ਜ਼ਰੂਰ ਕਰਿਓ ਅਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਹੋਰ ਵੀ ਲੋਕਾਂ ਦਾ ਭਲਾ ਹੋ ਸਕੇ। ਇਹ ਵੀਡੀਓ ਨੂੰ ਵੱਧ ਤੋਂ ਵੱਧ ਫੇਸਬੁੱਕ, ਇੰਸਟਾਗ੍ਰਾਮ ਪੇਜ 'ਤੇ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਸਾਡੇ ਵਰਗੇ ਹੋਰ ਹਸਪੀਟਲ ਵੀ ਲੋਕਾਂ ਦਾ ਜਿਹੜਾ ਇਲਾਜ ਆ ਸੇਵਾ ਦੇ ਨਾਲ ਕਰਨ ਅਤੇ ਲੋਕ ਜੋ ਜੀ ਆਵੇ ਸੋ ਰਾਜੀ ਜਾਵੇ। ਇਹੀ ਦਾਸ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਇਹਨਾਂ ਸ਼ਬਦਾਂ ਨਾਲ ਕਿਸੇ ਦੇ ਮਨ ਨੂੰ ਠੇਸ ਪਹੁੰਚੀ ਹੋਵੇ, ਕਿਸੇ ਡਾਕਟਰ ਨੂੰ ਜਾਂ ਕਿਸੇ ਪਬਲਿਕ ਬੰਦੇ ਨੂੰ, ਤਾਂ ਮੈਂ ਬਹੁਤ ਖਿਮਾ ਦਾ ਜਾਚਕ ਹਾਂ, ਮੈਨੂੰ ਮਾਫ ਕਰਨਾ।